ਪਤਾ ਨਹੀਂ ਕਿਹੜਾ ਆ ਗਿਆ। ਲੈ ਆ ਗਈ ਹੁਣ। ਸਤਿ ਸ਼੍ਰੀ ਅਕਾਲ ਭਾਬੀ। ਅੱਜ ਆ ਗਈ ਪੰਜ ਸਾਲਾਂ ਬਾਅਦ ਯਾਦ ਭਾਈ ਦੀ। ਮੈਂ ਤਾਂ ਇੱਕੋ ਹੀ ਪਾਣੀ ਦੇ ਦੇਣੀ, ਠੰਡਾ ਮੈਂ ਵੀ ਨੀ ਲਿਆ ਕੇ ਦਿੰਦੀ ਹੈਗੀ।
ਲੈ ਪਾਣੀ ਪੀ ਲਾ ਹੁਣ। ਹੋਰ ਭਾਬੀ, ਭਤੀਜੇ ਠੀਕ ਨੇ ਮੇਰੇ? ਵੀਰਾ ਕਿੱਥੇ ਗਿਆ ਹੋਇਆ ਹੁਣ?
ਗਿਆ ਹੋਇਆ, ਉਹ ਤਾਂ ਆਥਣ ਨੂੰ ਮੁੜੂਗਾ ਹੁਣ।
ਅੱਛਾ, ਠੀਕ ਹੈ, ਠੀਕ ਆ। ਨਾ ਅੱਜ ਪੰਜ ਸਾਲਾਂ ਬਾਅਦ ਤੈਨੂੰ ਉਹਦੀ ਯਾਦ ਆ ਗਈ, ਚੱਕ ਕੇ ਮੂੰਹ ਤੂੰ ਆ ਗਈ ਲੈਣ ਦੀ ਮਾਰੀ, ਰੱਖੜੀ ਬੰਨਣ ਤੂੰ ਆ ਗਈ। ਲੈ ਅੱਜ ਇਹ ਆ ਗਈ, ਚੱਕ ਕੇ ਮੂੰਹ ਤੁਰ ਪਈ। ਪੰਜ ਸਾਲਾਂ ਬਾਅਦ ਇਹਨੂੰ ਭਾਈ ਦੀ ਯਾਦ ਆ ਗਈ, ਰੱਖੜੀਆਂ ਲੈ ਕੇ ਲੈਣ ਦੀ ਮਾਰੀ। ਚਾਹ ਮੈਂ ਵੀ ਨਹੀਂ ਕਰਦੀ ਹੈਗੀ, ਮੈਂ ਕਹਿ ਦੂੰਗੀ ਭਾਈ ਸਾਡਾ ਤਾਂ ਦੁੱਧ ਖੱਟਾ ਹੋ ਗਿਆ, ਚਾਹ ਨਹੀਂ ਮੈਥੋਂ ਹੁਣ ਬਣਦੀ। ਚੱਲ ਉਹਨੂੰ ਜਾ ਕੇ ਐਂ ਕਹਿ ਦੇਣੀ ਆ, ਨਾਲੇ ਉਹਦੇ ਲਈ ਬਹਿ ਕੇ ਦੋ ਗੱਲਾਂ ਕਰ ਲੈਣੀ, ਆਪੇ ਵਗ ਜੂਗੀ। ਉਹਨੂੰ ਐਂ ਕਹਿ ਦੇਣੀ ਆ ਵੀ ਤੇਰਾ ਵੀਰਾ ਤਾਂ ਹੁਣ ਖੇਤੋਂ ਆਥਣੀ ਆਊਗਾ। ਚੱਲ ਕੋਈ ਨਾ। ਲੈ ਭਾਬੀ, ਆ ਫੜ, ਆ ਸੰਭਾਲ ਲੈ ਪਹਿਲਾਂ। ਚੱਲ ਠੀਕ ਆ ਭਾਬੀ, ਹੁਣ ਮੈਂ ਜਾਨੀ ਆ। ਲੈ ਕੁੜੇ, ਉਹ ਤਾਂ ਬਾਗੀ। ਦੇਖਾਂ ਕੀ ਲੈ ਕੇ ਆਈ ਆ ਲਿਫਾਫੇ 'ਚ ਇਹ। ਦੇਖਾਂ ਤਾਂ ਸਹੀ, ਮੈਨੂੰ ਸੂਟ ਜਿਹਾ ਲੱਗਦਾ ਦੇਖਣ ਨੂੰ ਇਹ। ਲੈ ਕਿੰਨਾ ਸੋਹਣਾ ਸੂਟ ਲੈ ਕੇ, ਨਾਲ ਪੈਂਟ ਸ਼ਰਟ ਵੀ ਆ। ਲੈ ਸੂਟ ਦੇਖ ਕਿੰਨਾ ਸੋਹਣਾ, ਕਢਾਈ ਵਾਲਾ ਸੂਟ ਹੈ। ਦੇਖਾਂ ਹੋਰ ਤਾਂ ਨਹੀਂ ਕੁਛ ਲਿਫਾਫੇ 'ਚ। ਲੈ ਕੁੜੇ, ਲੈ ਹਜ਼ਾਰ ਰੁਪਈਆ ਨਾਲ। ਲੈ ਦੱਸ, ਮੈਂ ਤਾਂ ਉਹਦੇ ਨਾਲ ਬਾਹਲਾ ਮਾੜਾ ਸਲੂਕ ਕੀਤਾ। ਮੈਂ ਨਾ ਉਹਨੂੰ ਮੈਂ ਚਾਹ ਦਿੱਤੀ, ਪਾਣੀ ਵੀ ਉਹਨੂੰ ਕੋਸਾ ਹੀ ਦੇਤਾ ਟੂਟੀ ਦਾ, ਠੰਡਾ ਪਾਣੀ ਵੀ ਨਹੀਂ ਦਿੱਤਾ ਹੈਗਾ। ਵਿਚਾਰੇ ਨਾਲ ਬਾਹਲਾ ਮਾੜਾ ਸਲੂਕ ਕਰਿਆ। ਲੈ ਚੱਲ ਕੋਈ ਨਾ, ਹੁਣ ਮੈਂ ਕਰਦੀ ਹਾਂ ਜਵਾਕਾਂ ਦੇ ਡੈਡੀ ਨੂੰ ਫੋਨ ਕਰਦੀ ਹਾਂ। ਹੈਲੋ, ਹਾਂਜੀ, ਅੱਜ ਤੁਹਾਡੀ ਭੈਣ ਆਈ ਸੀ ਜੀ। ਉਹ ਨਾਲੇ ਤਾਂ ਸੂਟ ਲੈ ਕੇ ਆਈ ਆ, ਨਾਲੇ ਪੈਂਟ ਸ਼ਰਟ ਆ ਤੁਹਾਡੀ, ਨਾਲੇ ਬੱਚਿਆਂ ਦੇ ਨਾਂ ਦੇ ਪੈਸੇ ਨੇ। ਮੈਂ ਤਾਂ ਉਹਦੇ ਨਾਲ ਬਾਹਲਾ ਮਾੜਾ ਸਲੂਕ ਕੀਤਾ, ਉਹਨੂੰ ਕੋਸਾ ਜਿਹਾ ਪਾਣੀ ਦੇ ਦਿੱਤਾ, ਨਾ ਮੈਂ ਉਹਨੂੰ ਚਾਹ ਪੁੱਛੀ, ਨਾ ਮੈਂ ਉਹਨੂੰ ਠੰਡਾ ਪੁੱਛਿਆ। ਇੱਕਣੀ ਬਸ ਕੋਸਾ ਜਿਹਾ ਪਾਣੀ ਦੇ ਦਿੱਤਾ ਅਤੇ ਇੱਕਣੀ ਵਿਚਾਰੀ ਵਗ ਗਈ। ਬਹੁਤ ਮਾੜਾ ਸਲੂਕ ਕੀਤਾ ਜੀ। ਚੱਲ ਠੀਕ ਹੈ ਜੀ, ਚੱਲ ਐਂ ਕਰ ਲੈਣੀ ਆ ਮੈਂ। ਹਾਂ ਚੱਲ ਕੋਈ ਨਾ, ਬੱਸ ਚੜ੍ਹ ਕੇ ਵਗ ਜਾਣੀ। ਠੀਕ। ਅਤੇ ਲੈ ਜਿਹੜਾ ਮੈਨੂੰ ਉਹ ਮੈਨੂੰ ਪੇਕਿਆਂ ਤੋਂ ਸੂਟ ਆਇਆ, ਉਹ ਸੂਟ ਉਹਨੂੰ ਮੈਂ ਲਾ ਕੇ ਲੈ ਜਾਣੀ ਆ ਅਤੇ ਨਾਲ ਲਾ ਲੂੰ ਪੈਂਟ ਸ਼ਰਟ, ਜਵਾਕਾਂ ਦੇ ਨਾਂ ਨੂੰ ਲਾ ਦੂੰ ਪੈਸੇ। ਅਤੇ ਚੱਲ ਮੈਂ ਐਂ ਕਰਦੀ ਹਾਂ, ਚੱਲ ਐਂ ਕਰਦੀ ਹੁਣ ਮੈਂ ਇਹਨੂੰ ਲਿਫਾ ਰੱਖ ਦਿੰਦੀ ਹਾਂ ਸੂਟ ਨੂੰ, ਅਤੇ ਜਿਹੜਾ ਮੈਨੂੰ ਸੂਟ ਆ ਉਹ ਮੈਂ ਲਿਫਾਫੇ 'ਚ ਪਾ ਕੇ ਅਤੇ ਬਾਕੀ ਪੈਸੇ ਨਾਲ ਲਾ ਕੇ ਉਹ ਲੈ ਜੂ ਨਾਲ। ਦੇਖ ਕਿੰਨਾ ਸੋਹਣਾ ਸੂਟ ਲਿਆਈ ਆ, ਮੈਂ ਤਾਂ ਉਹਦੇ ਨਾਲ ਬਾਹਲਾ ਮਾੜਾ ਸਲੂਕ ਕਰਿਆ। ਅਤੇ ਚੱਲ ਹੁਣ ਐਂ ਕਰਦੀ ਹਾਂ, ਤਿਆਰ ਹੋ ਜਾਣੀ ਹਾਂ ਫਟਾਫਟ, ਬੱਸ ਚੜ੍ਹ ਕੇ ਫਿਰ ਮੈਂ ਵਗ ਜਾਣੀ ਆ, ਉਹਨੂੰ ਫੜਾ ਆਉਂਦੀ ਹਾਂ ਕੱਪੜਾ ਲੀੜਾ।
ਲੈ ਭਾਬੀ ਜੀ, ਤੁਸੀਂ ਤੁਸੀਂ ਇੱਥੇ ਕਿਵੇਂ?
ਹੁਣੀ ਜਾ ਕੁੜੀ ਲਵੇ।
ਲੈ ਆ ਜਾਓ ਅੰਦਰ ਆ।
ਤੇ ਫਿਰ ਮੈਂ ਕਿਹਾ ਮੈਂ ਕਿਹਾ ਚੱਲ ਮੈਂ ਹੁਣੀ ਚੜ੍ਹ ਕੇ ਬੱਸ ਵਗ ਜਾਣੀ ਆ। ਤੇ ਬਹਿ ਜਾਓ ਭਾਬੀ ਜੀ ਤੁਸੀਂ। ਪਾਣੀ ਲਿਆਵਾਂ ਭਾਬੀ ਜੀ ਤੁਹਾਨੂੰ? ਪਾਣੀ ਦੀ ਲੋੜ ਆ ਰਾਜੇ, ਨਾ ਚਾਹ ਦੀ ਲੋੜ ਆ। ਲੈ ਫੜ ਤੇਰੇ ਕੱਪੜੇ। ਤੇਰਾ ਵੀਰਾ ਕਹਿੰਦਾ ਹੁਣੀ ਜਾ, ਮੈਥੋਂ ਤਾਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਤਾਂ ਤੈਨੂੰ ਜਿੰਨਾ ਪਾਣੀ ਪੁੱਛਿਆ ਨਾ ਮੈਂ ਚਾਹ ਪੁੱਛੀ, ਪਾਣੀ ਵੀ ਤੈਨੂੰ ਤੱਤਾ ਹੀ ਦੇਤਾ, ਟੂਟੀ ਵਾਲਾ, ਠੰਡਾ ਵੀ ਨੀ ਦਿੱਤਾ ਇੰਨੀ ਗਰਮੀ ਦੇ ਵਿੱਚ। ਤੇ ਲੈ ਤੇਰੇ ਕੱਪੜੇ, ਤੇਰੇ ਵੀਰੇ ਨੇ ਮੈਨੂੰ ਜਦੀ ਬੱਸ ਕਿਹਾ ਹੈ, ਬੱਸ ਚੜ੍ਹ ਹੁਣੀ ਦੇ ਕੇ ਆ ਕੁੜੀ ਨੂੰ। ਤੇ ਚੱਲ ਕੋਈ ਨਾ ਭੈਣੇ, ਆਹ ਰਾਜੇ ਗਲਤੀ ਮਲਤੀ ਮੈਥੋਂ ਮਾਫ ਕਰੀ, ਚੱਲ ਕੋਈ ਨਾ, ਹੁਣ ਲੈ ਫੜ ਤੇਰਾ ਸੂਟ। ਲੋ ਭਾਬੀ ਜੀ, ਇੰਨਾ ਖੇਚਲਾ ਕਰਨ ਦੀ ਕੀ ਲੋੜ ਸੀ? ਮੈਨੂੰ ਪਤਾ ਕੀ ਆ, ਮੈਨੂੰ ਕੱਪੜੇ ਦਾ ਭੁੱਖ ਨਹੀਂ ਹੈਗੀ ਭਾਬੀ ਜੀ, ਬਸ ਮੈਨੂੰ ਭਾਈ ਭੈਣ ਦਾ, ਭਾਈ ਭਰਜਾਈ ਦਾ ਪਿਆਰ ਚਾਹੀਦਾ ਹੈ ਵੀ ਭਾਈ ਭਰਜਾਈ ਬਸ ਆਉਂਦੇ ਰਹਿਣ, ਵਰਤਦੇ ਰਹਿਣ, ਹੱਸਦੇ ਵਸਦੇ ਰਹਿਣ ਤੇ ਇਦਾਂ ਹੀ ਬਸ। ਮਤਲਬ ਕੱਪੜਿਆਂ ਦਾ ਮੈਨੂੰ ਕੋਈ ਇਦਾਂ ਨਹੀਂ ਸੀ ਵੀ ਤੁਸੀਂ ਮੈਨੂੰ ਕੱਪੜੇ ਲੈ ਕੇ ਦਿਓ। ਤੇ ਚਲੋ ਕੋਈ ਨਾ ਭਾਬੀ ਜੀ।